ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ Punjabi Grammer, ਵਿਸ਼ਾ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ, PTET, Punjab police, cooperative bank clerk ਤੇ ਖਾਸ ਤੌਰ ਤੇ ਮਾਸਟਰ ਕੈਡਰ ਤੇ ETT paper 2 ਦੇ ਵਿੱਚ ਪੁੱਛੇ ਗਏ ਪ੍ਰਸ਼ਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਅਰਥ ਪਰਿਵਰਤਨ ਭਾਸ਼ਾ ਉੱਪਰ ਪੈਣ ਵਾਲੇ ਦਬਾਵਾਂ ਅਤੇ ਮਨੁੱਖ ਦੀ ਮਨਸਾ ਦੇ ਕਾਰਨ ਅਰਥਾਂ ਵਿੱਚ ਪਰਿਵਰਤਨ ਹੋ ਜਾਂਦਾ ਹੈ। ਅਰਥਾਂ ਵਿੱਚ ਪਰਿਵਰਤਨ ਦੋ ਤਰ੍ਹਾਂ ਨਾਲ ਹੁੰਦਾ ਹੈ, ਇੱਕ ਭਾਸ਼ਾ ਤੇ ਪੈਣ ਵਾਲੇ ਪ੍ਰਭਾਵ ਤੇ ਦੂਸਰੀ ਮਨੁੱਖ ਦੀ ਮਨਸ਼ਾ। ਮੰਗਲਾਚਾਰੀ ਰੁਚੀ ਦੇ ਕਾਰਨ ਅਸੀਂ ਬੁਰੀਆਂ ਚੀਜ਼ਾਂ ਦਾ ਨਾਂ ਨਹੀਂ ਲੈਂਦੇ, ਉਹਨਾਂ ਨੂੰ ਹੋਰ ਸ਼ਬਦਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਬੁਰੀਆਂ ਚੀਜ਼ਾਂ ਦਾ ਨਾਂ ਨਾ ਲੈ ਕੇ ਉਹਨਾਂ ਨੂੰ ਹੋਰ ਚੀਜ਼ਾਂ ਨਾਲ ਸੰਬੋਧਨ ਕਰਦੇ ਹਾਂ। ਕਈ ਵਾਰ ਅਸੀਂ ਭਾਸ਼ਾ ਦਾ ਅਲੰਕਾਰਿਕ ਪ੍ਰਯੋਗ ਕਰਦੇ ਹਾਂ, ਜਿਵੇਂ ਮੂਰਖ ਨੂੰ ਖੋਤਾ ਕਹਿ ਦਿੱਤਾ ਜਾਂਦਾ ਹੈ ਤੇ ਸ਼ਿਸ਼ਟਾ ਦੇ ਕਾਰਨ ਵੀ ਭਾਸ਼ਾ ਵਿੱਚ ਪਰਿਵਰਤਨ ਹੁੰਦਾ ਰਹਿੰਦਾ ਹੈ। ਗੱਲ ਕਿਸੇ ਨੂੰ ਸਿੱਧੀ ਨਾ ਕਹਿ ਕੇ ਕਈ ਵਾਰ ਅਲੰਕਾਰਿਕ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਨਾਈ ਨੂੰ ਰਾਜਾ, ਭੰਗੀ ਲਈ ਜਮਾਂਦਾਰ ਅਤੇ ਘੁਮਿਆਰ ਲਈ ਪ੍ਰਜਾਪਤ ਸ਼ਬਦ ਦਾ ਪ੍ਰਯੋਗ ਕਰਨਾ ਇਸੇ ਰੁਚੀ ਦਾ ਲਖਾਇਕ ਹੈ। ਭਾਵ ਕਈ ਵਾਰੀ ਅਸੀਂ ਕੁਝ ਸਮਝਾਉਣ ਦੇ ਲਈ ਅਲੰਕਾਰਿਕ ਭਾਸ਼ਾ ਦਾ ਪ੍ਰਯੋਗ ਕਰਦੇ ਹਾਂ। ਅੱਗੇ ਆਂਦਾ ਹੈ ਜੀ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ। ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਵਿੱਚ ਦੋ ਚੀਜ਼ਾਂ ਮੁੱਖ ਨੇ, ਅਰਥ ਵਿਸਥਾਰ ਤੇ ਅਰਥ ਸੰਕੋਚ। ਪਰ ਕਈ ਸਥਿਤੀਆਂ ਵਿੱਚ ਅਰਥ ਬਿਲਕੁਲ ਹੀ ਬਦਲ ਜਾਂਦੇ ਹਨ। ਉਸ ਨੂੰ ਕੀ ਕਿਹਾ ਜਾਂਦਾ ਹੈ? ਅਰਥ ਆਦੇਸ਼। ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਦੇ ਦੋ ਪੱਖ ਨੇ, ਅਰਥ ਵਿਸਥਾਰ ਤੇ ਅਰਥ ਸੰਕੋਚ। ਅਰਥ ਵਿਸਥਾਰ ਕਈ ਵਾਰ ਇਤਿਹਾਸਿਕ ਜਾਂ ਸੱਭਿਆਚਾਰਕ ਕਾਰਨਾਂ ਕਰਕੇ ਕਿਸੇ ਸ਼ਬਦ ਦੇ ਅਰਥਾਂ ਵਿੱਚ ਵਿਸਥਾਰ ਹੋ ਜਾਂਦਾ ਹੈ। ਪੁਰਾਤਨ ਕਾਲ ਵਿੱਚ ਤੇਲ ਸਿਰਫ ਤਿਲਾਂ ਦੇ ਤੇਲ ਨੂੰ ਕਿਹਾ ਜਾਂਦਾ ਸੀ। ਭਾਵ ਕਈ ਵਾਰ ਇਤਿਹਾਸਿਕ ਜਾਂ ਸੱਭਿਆਚਾਰਕ ਕਾਰਨਾਂ ਕਰਕੇ ਕਿਸੇ ਵੀ ਸ਼ਬਦ ਦਾ ਅਰਥ ਜਿਹੜਾ ਹੈ ਉਹ ਵਿਸ਼ਾਲ ਰੂਪ ਧਾਰਨ ਕਰ ਲੈਂਦਾ ਹੈ, ਉਸ ਦਾ ਵਿਸਥਾਰ ਹੋ ਜਾਂਦਾ ਹੈ।
ਪਹਿਲਾਂ ਤੇਲ ਤਿਲਾਂ ਦਾ ਤੇਲ ਸੀ, ਲੇਕਿਨ ਅੱਜ ਕੱਲ੍ਹ ਸਰ੍ਹੋਂ, ਨਾਰੀਅਲ, ਬਦਾਮ ਤੱਕ ਵਿੱਚੋਂ ਨਿਕਲਣ ਵਾਲੇ ਦਰਵ ਨੂੰ ਕੀ ਕਹਿੰਦੇ ਨੇ? ਤੇਲ। ਇੱਥੋਂ ਤੱਕ ਕਿ ਜ਼ਮੀਨ ਹੇਠੋਂ ਨਿਕਲਣ ਵਾਲੇ ਤੇਲ ਨੂੰ ਵੀ ਮਿੱਟੀ ਦਾ ਤੇਲ ਕਿਹਾ ਜਾਂਦਾ ਹੈ। ਇਸ ਪ੍ਰਕਾਰ ਤੇਲ ਸ਼ਬਦ ਦੇ ਅਰਥਾਂ ਵਿੱਚ ਕੀ ਹੋ ਗਿਆ ਹੈ? ਵਿਸਥਾਰ ਹੋ ਗਿਆ ਹੈ। ਪਹਿਲਾਂ ਤੇਲ ਸਿਰਫ ਤਿਲਾਂ ਦਾ ਤੇਲ, ਹੁਣ ਮੂੰਗਫਲੀ, ਨਾਰੀਅਲ, ਬਦਾਮ, ਇਹਨਾਂ ਸਾਰਿਆਂ ਵਿੱਚੋਂ ਨਿਕਲਣ ਵਾਲੇ ਦਰਵ ਪਦਾਰਥ ਲਈ ਵੀ ਤੇਲ ਸ਼ਬਦ ਪ੍ਰਯੋਗ ਕੀਤਾ ਜਾਂਦਾ ਹੈ। ਅਰਥ ਸੰਕੋਚ। ਕਈ ਵਾਰ ਕਿਸੇ ਸ਼ਬਦ ਦੇ ਅਰਥ ਸੀਮਿਤ ਜਾਂ ਸੰਕੁਚਿਤ ਹੋ ਜਾਂਦੇ ਹਨ। ਪੁਰਾਤਨ ਸਮੇਂ ਵਿੱਚ ਹਰ ਚੌਪਾਈ ਭਾਵ ਜਾਨਵਰ ਲਈ ਮ੍ਰਿਗ ਸ਼ਬਦ ਦਾ ਪ੍ਰਯੋਗ ਕੀਤਾ ਜਾਂਦਾ ਸੀ, ਪਰ ਹੁਣ ਇਹ ਸ਼ਬਦ ਕੇਵਲ ਹਿਰਨ ਵਾਸਤੇ ਵਰਤਿਆ ਜਾਂਦਾ ਹੈ। ਪਹਿਲਾਂ ਜਿੰਨੇ ਵੀ ਜਾਨਵਰ ਸਨ, ਉਹਨਾਂ ਲਈ ਮ੍ਰਿਗ ਸ਼ਬਦ ਵਰਤਿਆ ਜਾਂਦਾ ਸੀ। ਹੁਣ ਇਸ ਦੇ ਅਰਥ ਸੀਮਿਤ ਹੋ ਗਏ ਹਨ, ਸਿਰਫ ਹਿਰਨ ਲਈ ਜਿਹੜਾ ਹੈ ਮ੍ਰਿਗ ਸ਼ਬਦ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹਰ ਰੀਂਗਣ ਵਾਲੇ ਕੀੜੇ ਨੂੰ ਕੀ ਕਹਿੰਦੇ ਸੀ? ਸਰਪ। ਅਤੇ ਹਰ ਚਮਕਣ ਵਾਲੀ ਚੀਜ਼ ਨੂੰ ਨੇਤਰ ਕਿਹਾ ਜਾਂਦਾ ਸੀ। ਪਰ ਹੁਣ ਇਹਨਾਂ ਸ਼ਬਦਾਂ ਦੇ ਅਰਥ ਸੰਕੁਚਿਤ ਹੋ ਗਏ ਹਨ। ਭਾਵ ਕਈ ਸ਼ਬਦਾਂ ਦੇ ਅਰਥ ਜਿਹੜੇ ਨੇ ਉਹ ਸੀਮਿਤ ਹੋ ਗਏ ਨੇ ਜਾਂ ਸੰਕੁਚਿਤ ਹੋ ਗਏ ਨੇ, ਉਹ ਸਿਰਫ ਖਾਸ ਚੀਜ਼ਾਂ ਲਈ ਹੀ ਵਰਤੇ ਜਾਂਦੇ ਹਨ। ਅਰਥ ਵਿਸਥਾਰ ਤੇ ਅਰਥ ਸੰਕੋਚ ਤੋਂ ਬਾਅਦ ਅਸੀਂ ਅਰਥ ਆਦੇਸ਼ ਦੀ ਗੱਲ ਕਰਦੇ ਹਾਂ। ਇਹ ਕਿਸੇ ਸ਼ਬਦ ਦੇ ਅਰਥ ਮੂਲੋਂ ਹੀ ਬਦਲ ਜਾਣ ਵਾਲੀ ਸਥਿਤੀ ਹੈ। ਪ੍ਰਾਚੀਨ ਭਾਸ਼ਾ, ਜਿਸ ਨੂੰ ਵੈਦਿਕ ਕਿਹਾ ਜਾਂਦਾ ਸੀ, ਅਸੁਰ ਸ਼ਬਦ ਦੇਵਤਿਆਂ ਲਈ ਵਰਤਿਆ ਜਾਂਦਾ ਸੀ, ਪਰ ਹੁਣ ਅਸੁਰ ਕਿਸ ਲਈ ਵਰਤਿਆ ਜਾਂਦਾ ਹੈ ਜੀ? ਰਾਖਸ਼ ਜਾਂ ਦਾਨਵਾਂ ਲਈ ਵਰਤਿਆ ਜਾਂਦਾ ਹੈ। ਪਹਿਲਾਂ ਅਸੁਰ ਸ਼ਬਦ ਦੇਵਤਿਆਂ ਲਈ ਵਰਤਿਆ ਜਾਂਦਾ ਸੀ, ਹੁਣ ਰਾਖਸ਼ ਜਾਂ ਜਾਨਵਰ ਦਾਨਵਾਂ ਲਈ ਵਰਤਿਆ ਜਾਂਦਾ ਹੈ, ਸੌਰੀ, ਦਾਨਵ ਲਈ ਵਰਤਿਆ ਜਾਂਦਾ ਹੈ। ਦੋਤੀ ਤੋਂ ਭਾਵ ਗਾਂ ਦੋਣ ਵਾਲੀ ਕੁੜੀ ਹੁੰਦਾ ਸੀ। ਗਿਆਨੀ, ਭਾਈ, ਭਿਖਾਰੀ, ਜਿਸ ਦਾ ਭਾਵ ਸੀ ਭਿਕਸ਼ਾ ਲੈਣ ਵਾਲਾ ਸਾਧੂ, ਇਸ ਦੇ ਵੀ ਅਰਥ ਬਦਲ ਗਏ ਹਨ। ਅਰਥ ਆਦੇਸ਼ ਕਿ ਸ਼ਬਦ ਦੇ ਅਰਥ ਮੂਲੋਂ ਹੀ ਬਦਲ ਜਾਂਦੇ ਹਨ, ਕਿ ਆਪਣੇ ਅਰਥ ਤੋਂ ਬਿਲਕੁਲ ਅਲੱਗ ਅਰਥ ਦਿੰਦਾ ਹੈ। ਇਸ ਤਰ੍ਹਾਂ ਅਸੀਂ ਕੀ ਦੇਖਦੇ ਹਾਂ ਕਿ ਸ਼ਬਦਾਂ ਦੇ ਅਰਥ ਪੂਰੀ ਤਰ੍ਹਾਂ ਨਿਸ਼ਚਿਤ ਨਹੀਂ ਹੁੰਦੇ, ਇਹਨਾਂ ਵਿੱਚ ਤਬਦੀਲੀ ਆਉਂਦੀ ਰਹਿੰਦੀ ਹੈ। ਇਹ ਤਬਦੀਲੀ ਭਾਸ਼ਾ ਦੇ ਵਿਕਾਸ ਦੀ ਸੂਚਕ ਹੈ। ਭਾਵ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈਣਾ ਭਾਸ਼ਾ ਦੇ ਵਿਕਾਸ ਦਾ ਸੂਚਕ ਹੁੰਦਾ ਹੈ।
ਤਬਦੀਲੀ ਤੋਂ ਬਿਨਾਂ ਭਾਸ਼ਾ ਜੜ ਹੋਣ ਲੱਗਦੀ ਹੈ, ਭਾਵ ਭਾਸ਼ਾ ਦਾ ਵਿਕਾਸ ਰੁਕ ਜਾਂਦਾ ਹੈ। ਇਹ ਤਬਦੀਲੀ ਦਰਸਾਉਂਦੀ ਹੈ ਕਿ ਸ਼ਬਦਾਂ ਦੇ ਅਰਥ ਸਮਾਜ ਦੇ ਪਰਸਪਰ ਸਮਝੌਤੇ ਉੱਪਰ ਆਧਾਰਿਤ ਹਨ। ਹਰ ਜਾਤੀ ਪਰਸਪਰ ਸਮਝੌਤੇ ਰਾਹੀਂ ਸ਼ਬਦਾਂ ਦਾ ਸੰਚਾਰ ਅਤੇ ਵਿਹਾਰ ਕਰਦੀ ਹੈ। ਭਾਵ ਸ਼ਬਦਾਂ ਦੇ ਅਰਥਾਂ 'ਚ ਜਿਹੜਾ ਫਰਕ ਹੈ, ਉਹ ਸਮਾਜ ਦੇ ਆਪਸੀ ਸਮਝੌਤੇ 'ਤੇ ਆਧਾਰਿਤ ਹੈ ਤੇ ਸਮਝੌਤੇ ਰਾਹੀਂ ਹੀ ਸ਼ਬਦਾਂ ਦੇ ਅਰਥਾਂ ਦਾ ਸੰਚਾਰ ਹੁੰਦਾ ਹੈ ਤੇ ਵਿਹਾਰ ਹੁੰਦਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਰਥ ਬੋਧ ਵਿੱਚ ਅਰਥ ਪਰਿਵਰਤਨ ਤੇ ਉਸ ਦੀਆਂ ਦਿਸ਼ਾਵਾਂ ਦੇ ਬਾਰੇ ਗੱਲਬਾਤ ਕੀਤੀ, ਜਿਸ ਵਿੱਚ ਤਿੰਨ ਪੱਖ ਰੱਖੇ ਆਪਾਂ: ਅਰਥ ਵਿਸਥਾਰ, ਅਰਥ ਸੰਕੋਚ ਤੇ ਅਰਥ ਆਦੇਸ਼। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ, ਇਸ ਤੇ ਵੀ ਤੁਹਾਨੂੰ ਮਹੱਤਵਪੂਰਨ ਜਾਣਕਾਰੀਆਂ ਮਿਲ ਜਾਣਗੀਆਂ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।